ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlogs ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਟਾਈਮ ਵੱਜ ਗਏ ਜੀ ਸਾਢੇ ਪੰਜ। ਅੱਜ ਇੱਕ ਜੇਠ ਹੋ ਗਿਆ, ਅੱਜ ਹੀ ਰੰਗ ਦਿਖਾਤਾ ਰੱਬ ਨੇ। ਐਦੂ ਪਹਿਲਾਂ ਪੰਦਰਾਂ ਮਈ ਤਾਂ ਸੌਰੀ ਚੌਦਾਂ ਤੇਰਾਂ ਮਈ ਤੱਕ ਵਧੀਆ ਮੌਸਮ ਤੇ ਮੀਂਹ ਪਈ ਜਾਂਦਾ ਸੀ, ਠੰਡ ਸੀ। ਅੱਜ ਚੜ੍ਹ ਗਿਆ ਜੀ, ਅੱਜ ਸੰਗਰਾਂਦ ਇੱਕ ਜੇਠ ਦੀ ਲੱਗ ਗਈ। ਅੱਜ ਹੀ ਤਵਾ ਚੜ੍ਹਿਆ ਪਿਆ ਰੱਬ ਦਾ। ਦੇਖਦੀ ਹਾਂ ਨਮਾਉਣੀ ਆ। ਇੱਧਰ ਨਾ ਕੱਟੀ ਨੂੰ ਧੁੱਪ ਹੁੰਦੀ ਸੀ, ਅਸੀਂ ਇੱਧਰ ਬੰਨਣ ਲੱਗ ਗਏ ਹੁਣ। ਪਹਿਲਾਂ ਇੱਥੇ ਤੂੜੀ ਦੀਆਂ ਪੱਲੀਆਂ ਇਹ ਹਟਦੀਆਂ ਨਹੀਂ ਨਾ, ਜੀਭ ਨਹੀਂ ਖੜਦੀ ਉਹਦੇ, ਪੱਲੀ ਤਾਂ ਪਾੜੀ ਪਈ ਹੈ। ਚੱਲ ਤੂੜੀ ਤਾਂ ਇੱਧਰ ਹੋ ਗਈ, ਮੱਝਾਂ ਨੂੰ ਗਰਮੀ ਹੋ ਗਈ। ਅੱਜ ਮੈਂ ਸਰਦਾਰ ਜੀ ਨੂੰ ਕਿਹਾ ਤੀ ਵੀ ਆਹ ਫੁਹਾਰੇ ਇਹਨਾਂ ਦੇ ਚਲਵਾ ਦਿਓ, ਹੁਣ ਗਰਮੀ ਹੈ, ਦੁੱਧ ਸੁੱਕ ਜੂਗੀ ਮੈਂਸ, ਫਿਰ ਡੋਲੂ ਚੱਕਣਾ ਪਊਗਾ। ਤੇ ਲਸਣ ਆਪਣਾ ਸੁੱਕ ਗਿਆ, ਇਹ ਪੱਟ ਕੇ ਲਿਆ ਕੇ ਧੁੱਪੇ ਧਰਤਾ ਤੀ। ਲਸਣ ਆਪਣਾ ਸੁੱਕ ਗਿਆ। ਤੇ ਇੱਧਰ ਅੱਜ ਗੱਡੀ ਧਵਾਉਣ ਜਾਣਾ ਤੀ, ਪਿੰਦਰ ਫੇਰ ਨਹੀਂ ਗਿਆ, ਧੁੱਪੇ ਇੰਨੀ ਕੁ ਹੋ ਗਈ। ਆ ਗਿਆ ਠੀਕ ਆ, ਹੁਣ ਪੈਦਲ ਯਾਤਰਾ ਕਰਨ ਲੱਗ ਗਿਆ ਮਾਮਾ। ਕਹਿੰਦੇ ਲਾਇਆ ਕਰਨ ਸੈਰ ਕਰਿਆ ਕਰੂ ਗੇੜੇ ਵਧੀਆ। ਮੈਂ ਕਿਹਾ ਹੋਰ ਆਓ, ਕਹਿੰਦੇ ਹੁੰਦੇ ਨੇ ਬਸ਼ਰਮਾਂ ਡੁੱਲ ਗਈ ਦਾਲ, ਕਹਿੰਦੇ ਭੁੰਜੀ ਖਾਵਾਂਗੇ, ਫਿਰ ਹੁਣ ਤਾਂ ਅਸੀਂ ਤਾਂ ਪੈਦਲ ਯਾਤਰਾ ਹੀ ਕਰਾਂਗੇ। ਆਏ ਹਾਏ, ਖੁਰਕ ਹੋਣ ਲੱਗ ਗਈ ਮਾਮਾ ਅੱਖ ਤੇ। ਲੈ ਮਾਮਾ ਹੀ ਦਾ ਕੌਣ ਆ ਗਿਆ। ਤੇ ਮੇਰੇ ਨਾਲ ਅੱਜ ਇੰਨਾ ਕੁ ਕੰਮ ਵਧਿਆ ਨਿੱਕੇ ਜਿਹੇ ਕੰਮ ਤੋਂ। ਮੈਂ ਤੁਹਾਨੂੰ ਦੱਸਿਆ ਸੀ ਕੱਲ੍ਹ ਵਾਲੀ ਵੀਡੀਓ 'ਚ ਮੇਰੇ ਥੋੜ੍ਹਾ ਜਿਹਾ ਕਣ ਪੈ ਗਿਆ ਅੱਖ 'ਚ। ਰਾਤ ਤਾਂ ਐਡਾ ਕੋਈ ਪ੍ਰੋਬਲਮ ਨਹੀਂ ਤੀ, ਵਧੀਆ ਨਿਕਲ ਗਈ। ਸਵੇਰੇ ਮੈਂ ਮਸਾਂ ਮੁਸ਼ਕਲ ਜੀ ਨਾਲ ਅੱਖ ਖੋਲ੍ਹੀ, ਮੈਂ ਕਿਹਾ ਚੱਲ ਕੁਛ ਪੈ ਗਿਆ ਹੋਊ। ਅਸੀਂ ਸਾਡੇ ਲਵੇ ਪਿੰਡ ਹੈ ਜੀ, ਉੱਥੋਂ ਕਢਾਇਆ ਉਹਨਾਂ ਉੱਥੇ। ਮੈਂ ਤੁਹਾਨੂੰ ਦੱਸਿਆ ਤੀ ਵੀ ਜਿੱਥੋਂ ਮੈਂ ਦੁਪੱਟੇ ਫੜਦੀ ਤੀ। ਇਹ ਕਹਿੰਦੀ ਉਹ ਤਾਂ ਪੁਰਾਣੀ ਹੈ, ਉਹ ਤੋਂ ਅਸੀਂ ਕਢਾਇਆ ਏ। ਉਹਦਾ ਪਿੱਪਲ ਦੇ ਬੋ- ਬਰੋਟੇ ਦਾ ਬਰੂਦ ਜਿਹੀ ਦੀ ਗੰਢੀ ਉਹ ਹੁੰਦੀ ਹੈ ਜਿਹੜੀ ਗ੍ਰੀਨ ਜੀ, ਉਹ ਪੈ ਗਈ ਅੱਖ 'ਚ, ਇੱਥੋਂ ਕੱਢਤੀ ਉਹਨਾਂ ਨੇ। ਹਜੇ ਪਹਿਲਾਂ ਠੀਕ ਤੀ, ਜਦੋਂ ਕੱਢਤੀ ਨਾ ਉਦੋਂ ਬਾਅਦ ਤਾਂ ਇਹ 'ਚੋਂ ਪਾਣੀ ਇੰਨੀ ਚੀਸ ਪਵੇ, ਮੈਂ ਤਾਂ ਬੁਰਾ ਹਾਲ ਹੋ ਗਿਆ। ਇੱਕ ਘੰਟਾ ਡੇਢ ਮਸਾਂ ਕੱਢਿਆ ਸੀ ਕਢਾ ਕੇ, ਤੇ ਸਾਢੇ ਕੁ ਸੱਤ, ਸਾਢੇ ਨੌ ਵਜੇ ਤੱਕ ਬੁਰਾ ਹਾਲ ਹੋ ਗਿਆ ਦੋ ਘੰਟਿਆਂ 'ਚ। ਉਸ ਤੋਂ ਬਾਅਦ ਮੇਰੀ ਬੇਵਾਹ ਹੋ ਗਈ। ਫਿਰ ਅਸੀਂ ਗਏ ਜੀ ਅੱਖਾਂ ਵਾਲੀ ਡਾਕਟਰਨੀ ਕੋਲ ਸੁਨਾਮ। ਉੱਥੇ ਮੈਂ ਨੰਬਰ ਨੰਬਰ ਲਵਾਇਆ, ਅੱਧਾ ਘੰਟਾ ਲੱਗ ਗਿਆ, ਚੀਸ ਪੈ ਰਹੀ ਤੀ ਬਹੁਤ, ਦਵਾਈ ਦਵੂਈ ਪਾਈ ਉਹਨਾਂ ਨੇ, ਹਟੀ ਨਹੀਂ। ਫਿਰ ਮੰਨ ਲਓ ਵੀ ਉਹਨਾਂ ਨੇ ਐਂਡ 'ਤੇ ਆ ਕੇ ਅੱਖ ਸੁੰਨ ਕਰਨੀ ਪੈ ਗਈ। ਬਾਹਰੇ ਸੇਕ 'ਚ ਨਾ ਉਦੋਂ ਵੀ ਜ਼ਿਆਦਾ ਮੱਚਣ ਲੱਗ ਜਾਂਦੀ ਹੈ ਇਹ, ਪਤਾ ਨਹੀਂ। ਮਾੜਾ ਜਿਹਾ ਇੱਕ ਮਿੰਟ ਬਾਹਰੇ ਨਿਕਲੀ ਤੀ, ਹੁਣ ਦੱਸ ਇੰਨੀ ਕੁ ਬੁਰੀ ਹਾਲਤ। ਮੈਂ ਮਸਾਂ ਸੁਨਾਮ ਪਹੁੰਚੀ ਸਰਦਾਰ ਜੀ ਨਾਲ, ਫਿਰ ਉਹਨਾਂ ਨੂੰ ਅੱਖ ਮੇਰੀ ਸੁੰਨ ਕਰਨੀ ਪੈ ਗਈ, ਐਡਾ ਵਾਧਾ ਵੱਧ ਗਿਆ ਮਾੜੀ ਜਿਹੀ ਚੀਜ਼ ਦਾ। ਮੇਰੇ ਤਾਂ ਕਣ ਕੁਣ ਵੀ ਨਹੀਂ ਪਿਆ ਤੀ ਕਦੇ, ਪਹਿਲੀ ਵਾਰੀ ਉਹ ਹੋਇਆ ਸੀਗਾ। ਅਤੇ ਉਸ ਤੋਂ ਬਾਅਦ ਨਾ ਉਹਨਾਂ ਨੇ ਅੱਖ ਸੁੰਨ ਕਰੀ ਜਦੋਂ, ਹੁਣ ਵੀ ਇਹਦੇ ਮਿੱਠੀ ਮਿੱਠੀ ਖੁਰਕ ਹੋ ਰਹੀ ਹੈ। ਬਥੇਰਾ ਉਹਨਾਂ ਨੇ ਫਰੋਲਾ ਫਰਾਲੀ ਕਰੀ, ਕੁਛ ਨਹੀਂ ਪਤਾ ਲੱਗਿਆ। ਫਿਰ ਉਹ ਕਹਿੰਦੇ ਵੀ ਹੋ ਸਕਦਾ ਇਹਦੇ ਵਿੱਚ ਅੱਖ 'ਚ ਫੁੰਸੀ ਹੋਵੇ। ਮੈਂ ਕਿਹਾ ਜੀ ਫੁੰਸੀ ਇੱਕਦਮ ਹੀ ਕਿੱਥੋਂ ਹੋ ਗਈ ਹੈ ਨਾ। ਫਿਰ ਉਹਨਾਂ ਨੇ ਮੈਨੂੰ ਦਵਾਈ ਦਿੱਤੀ ਜੀ, ਦਰਦ ਦੀ ਗੋਲੀ ਦਿੱਤੀ, ਦੋ ਤਿੰਨ ਵਾਰ ਦਵਾਈ ਪਾਈ ਉੱਥੇ ਅੱਧਾ ਘੰਟਾ ਲਾ ਕੇ। ਕਿਉਂ ਅੱਖ 'ਚ ਦਵਾਈ ਪੈ ਗਈ ਨਾ ਸੁੰਨ ਹੋਣ ਵਾਲੀ, ਉਹ ਤਾਂ ਚੀਜ਼ ਟਿਕ ਗਈ। ਫਿਰ ਮੈਂ ਮਸਾਂ ਘਰੇ ਆਈ। ਘਰੇ ਆ ਕੇ ਉਹਨਾਂ ਨੇ ਤਾਂ ਐਂ ਕਿਹਾ ਸੀ ਵੀ ਦਿਨ ਵਿੱਚ ਦੀ ਚਾਰ ਵਾਰ ਦਵਾਈ ਪਾਉਣੀ ਹੈ। ਮੈਂ ਤਾਂ ਅੱਧੇ ਅੱਧੇ ਘੰਟੇ ਬਾਅਦ ਪਾ ਕੇ ਦਵਾਈ ਪੈ ਗਈ, ਦੋ ਤਿੰਨ ਵਾਰ ਦਵਾਈ ਪਾ ਲਈ ਉਹਦੀ, ਅੱਧੇ ਪੌਣੇ ਇੱਕ ਘੰਟੇ 'ਚ ਪੰਦਰਾਂ ਪੰਦਰਾਂ ਮਿੰਟਾਂ ਬਾਅਦ ਹੀ ਪਾ ਲਈ, ਫਿਰ ਟਿਕ ਗਈ ਬਸ। ਹੁਣ ਵੀ ਨਾ ਜਦੋਂ ਉੱਪਰ ਚੱਕਦੇ ਹਾਂ ਜੀ ਅੱਖ ਤਾਂ ਵੀ ਹਵਾ ਪੈਂਦੀ ਹੈ ਐਂ ਬਸ, ਜਾਂ ਤਾਂ ਇਹਨੂੰ ਬੰਦ ਕਰਕੇ ਹੀ ਰੱਖਣਾ ਪੈਂਦਾ। ਇੰਨਾ ਕੰਮ ਵਧਿਆ, ਮੈਂ ਆਖਿਆ ਆਹ ਕੀ ਹੋ ਗਿਆ, ਕਿਉਂ ਇੱਕ ਟੈਨਸ਼ਨ ਹੋ ਜਾਂਦੀ ਹੈ, ਨਿਗਾਹ ਦਾ ਕੰਮ ਹੈ ਜੀ ਹੁਣੇ ਤੋਂ ਹੀ ਪਤਾ। ਉੱਥੇ ਮੈਨੂੰ ਤਾਂ ਇੱਕ ਦੋ ਵਿਚਾਰੇ ਮੇਰੇ ਮੂਹਰੇ ਮਰੀਜ਼ ਇਹੋ ਜਿਹੇ, ਉਹਨਾਂ ਨੇ ਦੇਖ ਕੇ ਮੈਨੂੰ ਤਾਂ ਟੈਨਸ਼ਨ ਹੋ ਗਈ ਵੀ ਆਹ ਕੀ ਹੋ ਗਿਆ। ਉਹਨਾਂ ਦੀਆਂ ਅੱਖਾਂ ਦੀਆਂ ਆਹ ਪਤਾ ਨਹੀਂ ਕੀ ਕੀ ਹੁੰਦੀ ਆਪਣੀ ਨਿਗਾਹ ਵਾਲੀ, ਪੋਤਲੀ ਪਿਤਲੀ ਇਹ ਬਾਹਰੇ ਨਿਕਲਦੀ, ਇੱਕ ਦੀ ਵਿਚਾਰੇ ਦੀ ਨਿਗਾਹ ਦੀ ਗਰੰਟੀ ਨਾ ਲਵੇ ਡਾਕਟਰ। ਇਹ ਚੀਜ਼ਾਂ ਦੇਖ ਕੇ ਤਾਂ ਬਹੁਤ ਡਰ ਲੱਗਦਾ। ਹੁਣ ਵੀ ਮੈਂ ਜਮੀ ਨਹੀਂ ਬਾਹਰੇ ਨਿਕਲੀ ਤੀ, ਬਸ ਹੁਣ ਨਿਕਲੀ ਹਾਂ। ਪਿੰਦਰ ਖੇਤ ਚਲਾ ਗਿਆ, ਮੈਂ ਸਮੂਸਾ ਉਹਨੇ ਬੰਨੀਆਂ ਨੇ ਵਿਚਾਰੇ ਨੇ। ਹੁਣ ਮੈਂ ਸਾਨੂੰ ਗਰਮੀ ਹੈ, ਮੈਂ ਦੇਖਦੀ ਹਾਂ ਇੱਕ ਜੀ ਕਰਦਾ ਇਕੱਲਾ ਪਾਣੀ ਪਿਆਦਾ। ਅਤੇ ਮੇਰੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ ਨੇ ਵੀ ਤੁਸੀਂ ਤਿਆਰ ਹੋ ਕੇ ਵੀਡੀਓ ਨਹੀਂ ਬਣਾਉਂਦੇ ਜੀ। ਕੀ ਕਰੀਏ, ਰੋਜ਼ ਇੱਕ ਨਿੱਤ ਨਵੀਂ ਸੂਣ ਖੜੀ ਹੁੰਦੀ ਹੈ। ਜੇ ਮੇਰਾ ਪਹਿਲਾਂ ਪੇਟ ਦਰਦ ਸੀਗਾ, ਇਨਫੈਕਸ਼ਨ ਹੋਈ ਪਈ ਸੀ, ਜੇ ਉਹ ਠੀਕ ਹੋਈ ਹੈ ਦੋ ਤਿੰਨ ਦਿਨਾਂ ਦੀ। ਕੱਲ੍ਹ ਮੈਂ ਬਾਜ਼ਾਰ ਬਾਗੀ, ਕਿੰਨੇ ਸੂਟ ਦੇਣ ਵਾਲੇ ਅਤੇ ਵਰਕ ਵਾਲੇ ਪਏ ਤੇ ਜੀ। ਕੱਲ੍ਹ ਇਹ ਕੰਮ ਕਰਿਆ, ਸ਼ਾਮ ਨੂੰ ਇੰਨਾ ਕੁ ਕੰਮ ਵਧਾ ਕੇ ਫੇਰ ਬਹਿ ਗਈ। ਹੁਣ ਵੀ ਨਾ ਮੇਰੇ ਆਹ ਉੱਪਰੋਂ ਅੱਖ ਸਾਰੀ ਸੁੱਜੀ ਪਈ ਹੈ। ਹੁਣ ਇਹਦੇ ਵਿੱਚ ਐਂ ਜਦੋਂ ਮਾੜੀ ਜਿਹੀ ਚੁੰਨੀ ਫੇਰ ਲੈਂਦੇ, ਆਰਾਮਦਾਰੀ ਜਿਹੀ ਆ ਜਾਂਦੀ ਹੈ। ਪਤਾ ਨਹੀਂ ਤਾਂ ਉਹ ਜ਼ਖਮ ਨੇ ਜਿਹੜੇ ਉਹ ਆਰਾਮ ਆ ਜਾਣਗੇ। ਉਹਨਾਂ ਨੇ ਮੈਨੂੰ ਸਵੇਰੇ ਜਿਨ੍ਹਾਂ ਨੇ ਕਣ ਕੱਢਿਆ, ਉਹ ਕਹਿੰਦੇ ਦੇਸੀ ਘਿਓ ਪਾ ਲੈ, ਇੱਕ ਦੋ ਤੁਪਕੇ ਜੇ ਪਾਏ ਉਹਨਾਂ ਨਾਲ ਕੀ ਪਤਾ ਲੱਗ ਜਾਂਦੀ। ਹੁਣ ਵੀ ਮੈਂ ਪਹਿਲਾਂ ਜਦੋਂ ਮੈਂ ਦੋ ਤਿੰਨ ਵਾਰ ਦਵਾਈ ਪਾਈ, ਇਹ 'ਚ ਲੜੀ, ਪੂਰੀ ਲੜਦੀ ਦੀ ਅੱਖ 'ਚ ਐਂ ਮਿਰਚਾਂ ਵਾਂਗੂ। ਹੁਣ ਖੈਰ ਦੋ ਵਾਰ ਹੁਣ ਪਾਈ ਹੈ, ਹੁਣ ਨਹੀਂ ਲੜੀ, ਹੁਣ ਠੀਕ ਹੈ। ਥੋੜ੍ਹਾ ਜਿਹਾ ਐਂ ਲੱਗਦਾ ਵੀ ਜਿਵੇਂ ਮਾੜਾ ਜਿਹਾ ਆਰਾਮ ਜਿਹਾ ਆ ਗਿਆ। ਮੈਨੂੰ ਤਾਂ ਐਂ ਟੈਨਸ਼ਨ ਵੀ ਰਾਤ ਮੂਹਰੇ ਫੇਰ ਆਉਂਦੀ ਹੈ, ਕੀ ਕਰਾਂਗੇ। ਬਾਕੀ ਅੱਖ ਦਾ ਕੰਮ ਹੈ ਜੀ, ਬਹੁਤ ਔਖਾ ਹੋ ਜਾਂਦਾ। ਪਤਾ ਨਹੀਂ ਕੀ ਇੱਕ ਸੂਹਣ ਖੜੀ ਹੁੰਦੀ ਹੈ, ਇੱਕ ਠੀਕ ਹੁੰਦੀ ਹੈ, ਨਾਲ ਦੀ ਨਾਲ ਦੂਜੀ ਤਿਆਰ। ਬਾਕੀ ਮੇਰੇ ਨਾਲ ਤਾਂ ਇਹ ਪਹਿਲੀ ਵਾਰੀ ਹੋਇਆ ਕੰਮ ਅੱਖ ਵਾਲਾ, ਮੇਰੇ ਤਾਂ ਕਦੇ ਕਣ ਵੀ ਨਹੀਂ ਪਿਆ ਸੀ। ਹਾਏ ਹਾਏ। ਚਲੋ ਜੀ, ਹੁਣ ਆਪਾਂ ਦੇਖਦੇ ਹਾਂ, ਪਾਣੀ ਪੂਣੀ ਪਿਆ ਲਈਏ ਮੱਝਾਂ ਨੂੰ। ਮਾਮਾ ਵਿਚਾਰਾ ਕੱਦੂ ਚੀਰਨ ਲਾਇਆ। ਤੇ ਦੇਖੋ ਜੀ, ਤਿਆਰ ਹੋ ਕੇ ਵੀਡੀਓ ਬਣਾਉਣੀ ਹੈ ਨਾ, ਉਹ ਤਾਂ ਫੋਰਮੈਲਟੀਆਂ ਹੁੰਦੀਆਂ ਨੇ। ਮੈਨੂੰ ਤਾਂ ਵੈਸੇ ਮੈਨੂੰ ਕੋਈ ਵਹਿਮ ਨਹੀਂ ਹੈਗਾ ਵੀ ਆਪਾਂ ਜਿਹੇ ਜਿਹੇ ਹੈਗੇ ਆ ਆਪਣੀ ਜਿਵੇਂ ਦੀ ਹੈ ਨਾ, ਜ਼ਿੰਦਗੀ ਜੀ ਰਹੇ ਹਾਂ ਆਪਾਂ ਆਮ ਨੋਰਮਲ, ਆਪਾਂ ਉਹੀ ਸੋਸ਼ਲ ਮੀਡੀਆ 'ਤੇ ਵੀਡੀਓ ਦੇ ਕੈਮਰੇ ਦੇ ਸਾਹਮਣੇ ਆਊ ਜੀ। ਇਹ ਆਦਤ ਨਹੀਂ ਹੈਗੀ ਵੀ ਮੈਂ ਕੈਮਰੇ ਦੇ ਸਾਹਮਣੇ ਕੁਛ ਹੋਰ ਦਿਖਾਂ, ਬਾਅਦ ਦੇ ਵਿੱਚ ਮੇਰੇ ਰੰਗ ਹੋਰ ਹੋਣ, ਇਹ ਚੀਜ਼ ਨਹੀਂ ਹੈਗੀ ਵੀ ਆਪਾਂ ਜਿਵੇਂ ਹੈਗੇ ਹਾਂ ਜੀ ਸਿੰਪਲ। ਮੈਨੂੰ ਥੋੜ੍ਹਾ ਜਿਹਾ ਊਂ ਵੀ ਜ਼ਿਆਦਾ ਹੁਣ ਐਂ ਨਹੀਂ ਹੈਗਾ ਵੀ ਜਿਵੇਂ ਵਿਆਹ ਪ੍ਰੋਗਰਾਮਾਂ 'ਤੇ ਵੀ ਕਈ ਬਾਹਲਾ ਜ਼ਿਆਦਾ ਓਵਰ ਮੇਕਅਪ ਕਰਦੇ ਨੇ, ਓਵਰ ਆਪਦਾ ਤਿਆਰ ਹੁੰਦੇ ਨੇ। ਬਸ ਮੈਨੂੰ ਸਿੱਧਾ ਸਿੰਪਲ ਸਿਰ ਵਾਹੁਣਾ, ਸਿੰਪਲ ਕੱਪੜੇ ਪਾਉਣੇ, ਬਸ ਇੰਨਾ ਕੁ ਵੀ ਆਪਾਂ ਨੂੰ ਸੂਟਾਂ ਦਾ ਥੋੜ੍ਹਾ ਜਿਹਾ ਹੁੰਦਾ ਭੈਣਾਂ ਨੂੰ ਸਾਰੀਆਂ ਨੂੰ ਵੀ ਵੱਧ ਪਾ ਲਈਏ। ਪਰ ਆ ਮੈਨੂੰ ਕੋਈ ਵੀ ਮੈਂ ਜ਼ਿੰਦਗੀ 'ਚ ਕਦੇ ਕੋਈ ਰੇਬ ਪਜਾਮੀ ਜਾਂ ਕੋਈ ਸ਼ਰਾਰਾ ਜਾਂ ਕੋਈ ਪਲਾਜੋ ਕੋਈ ਨਹੀਂ, ਬਸ ਛੋਟੇ ਹੁੰਦਿਆਂ ਦੇ ਪਤਾ ਨਹੀਂ ਮਾਂ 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 ਬਾਪ ਨੇ ਕੀ ਕੁਛ ਪਾਇਆ, ਫਰਾਕਾਂ ਪਾਈਆਂ ਨੇ ਜਾਂ ਕੁਛ ਵੀ ਪਾਇਆ, ਕਿਵੇਂ ਮਰਜ਼ੀ ਉਹਨਾਂ ਨੇ ਆਪਾਂ ਨੂੰ ਪਾਲ ਲਿਆ। ਪਰ ਜਿੱਥੋਂ ਤੱਕ ਮੇਰਾ ਐਕਸਪੀਰੀਅੰਸ ਹੈ ਵੀ ਜਿੱਥੋਂ ਤੱਕ ਮੇਰੀ ਸੁਰਤ ਸੰਭਲੀ ਹੈ, ਮੈਂ ਕੋਈ ਇੱਦਾਂ ਦੀ ਕੋਈ ਵੀ ਚੀਜ਼ ਨਹੀਂ ਪਾ ਕੇ ਦੇਖੀ ਪਹਿਨ ਕੇ। ਮੈਂ ਕਦੇ ਕਦੇ ਸੋਚਦੀ ਹੁੰਦੀ ਹਾਂ, ਮੈਂ ਤਾਂ ਰੱਬ ਨੂੰ ਜਾ ਕੇ ਕਹੂੰ ਵੀ ਜਿਵੇਂ ਸਲਵਾਰ ਸੂਟ 'ਚ ਹੀ ਜੰਮੀ, ਮੈਨੂੰ ਤਾਂ ਇਹੀ ਲੱਗਦਾ ਮੈਂ ਸਲਵਾਰ ਸੂਟ 'ਚ ਜੰਮੀ ਤੀ, ਸਲਵਾਰ ਸੂਟ 'ਚ ਹੀ ਆ ਗਈ ਤੇਰੇ ਕੋਲੇ। ਛੋਟੇ ਹੁੰਦਿਆਂ ਦੇ ਪਾ ਲਿਆ ਜਿਹੜਾ ਕੁਛ ਪਾ ਲਿਆ, ਮੇਰੀ ਸੁਰਤ 'ਚ ਮੈਂ ਇਕੱਲੇ ਸਲਵਾਰ ਸੂਟ 'ਚ ਰਹੀ ਹੈਗੀ। ਹੁਣ ਮੇਰਾ ਜੀਅ ਕਰਦਾ ਵੀ ਮੈਂ ਪਲਾਜੋ ਬਣਾ ਲਾਂ, ਦੇਖਾਂਗੇ ਕੋਸ਼ਿਸ਼ ਕਰਕੇ। ਜੀਅ ਤਾਂ ਬਾਹਲਾ ਹੀ, ਦੋ ਤਿੰਨ ਸਾਲ ਹੋ ਗਏ ਅਸੀਂ ਪਲਾਨ ਬਣਾ ਕੇ ਫਿਰ ਹਟ ਜਾਂਦੇ ਹਾਂ ਵੀ ਨਾ ਸੋਹਣਾ ਨਹੀਂ ਲੱਗਣਾ, ਆਪਦੇ ਮਨ ਨੂੰ ਹੀ ਕਹਿ ਦਿੰਦੇ ਹਾਂ ਵੀ ਸੋਹਣਾ ਨਹੀਂ ਲੱਗਣਾ, ਮੈਨੂੰ ਵਧੀਆ ਨਹੀਂ ਲੱਗਦਾ ਜੀ। ਬਾਕੀ ਆਪਦੇ ਮਨ ਹੁੰਦਾ ਹੈ ਨਾ, ਜਿਵੇਂ ਦੀ ਚੀਜ਼ ਆਪਾਂ ਨੂੰ ਠੀਕ ਲੱਗਦੀ ਹੈ ਆਪਾਂ ਉਵੇਂ ਹੀ ਕਰ ਸਕਦੇ ਹਾਂ। ਬਾਕੀ ਮੇਰਾ ਇਹ ਕੋਈ ਮਕਸਦ ਨਹੀਂ ਹੈਗਾ ਵੀ ਆਪਾਂ ਕੈਮਰੇ ਸਾਹਮਣੇ ਹੋਰ ਜੀ ਬਾਅਦ 'ਚੋਂ ਹੋਰ, ਆਪਾਂ ਜਿਵੇਂ ਦੇ ਹੈਗੇ ਹਾਂ ਜੀ ਉਵੇਂ ਸਿੰਪਲ ਠੀਕ ਆ। ਆਪਾਂ ਕਿਹੜਾ ਕੋਈ ਇਨਾਮ ਲੈਣਾ ਵਧੀਆ ਤਿਆਰ ਹੋ ਹੋ ਵੀਡੀਓ ਬਣਾਈਏ ਹੈ ਨਾ, ਜਾਂ ਕਿਸੇ ਨੂੰ ਦਿਖਾਉਣਾ। ਚਲੋ ਜੀ, ਹੁਣ ਆਪਾਂ ਦੇਖਦੇ ਹਾਂ, ਕੰਮ ਕਰੀਏ, ਫਿਰ ਮਿਲਦੇ ਹਾਂ। ਅਤੇ ਨਾਲੇ ਮੈਂ ਤੁਹਾਨੂੰ ਪੰਜ ਸੱਤ ਕੁ ਵਜੇ ਦੱਸੂਗੀ ਵੀ ਮੇਰੀ ਅੱਖ ਦਾ ਕੀ ਹਾਲ ਹੈ। ਮੈਨੂੰ ਐਂ ਲੱਗਦਾ ਵੀ ਮੇਰਾ ਪੰਜਾਹ ਕੁ ਪਰਸੈਂਟ ਫਰਕ ਹੈ ਹਜੇ, ਬਿਲਕੁਲ ਅੱਖ ਐਂ ਤਾਂ ਹੈ ਨਹੀਂ ਵੀ ਜਮੀ ਠੀਕ ਹੈ, ਪੰਜਾਹ ਕੁ ਪਰਸੈਂਟ ਫਰਕ ਹੈ। ਥੋੜ੍ਹੀ ਜਿਹੀ ਆਸ ਜਿਹੀ ਹੋ ਗਈ ਵੀ ਚਲ ਠੀਕ ਹੈ। ਲਓ ਜੀ, ਹੋ ਗਿਆ ਫੇਰ ਹਨੇਰੀ ਦਾ ਮੌਸਮ। ਰੋਜ਼ ਰੱਬ ਰਾਤ ਨੂੰ ਪੰਜ ਛੇ ਵਜੇ ਨੂੰ ਕੰਮ ਸ਼ੁਰੂ ਕਰ ਦਿੰਦਾ। ਇੰਦਰ ਪਾਣੀ ਪਿਆ ਗਿਆ ਮੈਸਾਂ ਨੂੰ। ਮੈਂ ਕੱਪੜਿਆਂ ਦੀ ਮਸ਼ੀਨ ਵੀ ਹੁਣ ਲਾਈ ਹੈ। ਸਵੇਰੇ ਤੁਹਾਨੂੰ ਦੱਸਿਆ ਸੀ ਮੇਰਾ ਅੱਖ ਦਾ ਕੰਮ ਵੱਧ ਗਿਆ। ਮੌਸਮ ਦੇਖੋ ਹਨੇਰੀ ਦਾ ਹੋਇਆ ਪਿਆ। ਮੱਝਾਂ ਪਾਣੀ ਪੀ ਲਿਆ, ਸੰਨੀ ਖਾ ਲਈ, ਦੋ ਵਾਰ ਆਟਾ ਲਾਤਾ, ਬਹਿ ਗਈਆਂ। ਬੱਚੇ ਚਲੇ ਗਏ ਖੇਡਣ। ਦਾਲ ਮੈਂ ਰੱਖਤੀ ਕੱਦੂ ਦੀ ਸਬਜ਼ੀ। ਸਾਨੂੰ ਆਦਤ ਹੀ ਪੈ ਰਹੀ ਹੈ, ਅਸੀਂ ਸੁੱਕੀ ਦਾਲ ਨੂੰ ਵੀ ਦਾਲ, ਹਰੀ ਦਾਲ ਨੂੰ ਵੀ ਦਾਲ ਅਸੀਂ ਕਹੀ ਜਾਂਦੇ ਹਾਂ। ਲਓ ਜੀ, ਅੱਜ ਗਰਮੀ ਬਹੁਤ ਹੀ, ਵੈਸੇ ਅਸੀਂ ਉਰੇ ਕਮਰੇ ਠੰਡੇ ਨੇ ਸਾਡੇ, ਇੱਥੇ ਹੀ ਡੇਰੇ ਲਾ ਲੈਂਦੇ ਹਾਂ। ਬਸ ਮੈਂ ਇੱਥੇ ਗੱਦਿਆਂ 'ਤੇ ਪੈ ਜਾਂਦੀ। ਮੈਂ ਅੱਜ ਤਾਂ ਮੈਂ ਉੱਧਰ ਪੈ ਗਈ ਤੀ, ਮੇਰੀ ਅੱਖ ਦੁਖਦੀ ਤੀ। ਹਸਪੀਟਲ ਤੁਰੋਂ ਹੁਣੀ ਉੱਠ ਕੇ ਗਈ ਹੈ। ਅਤੇ ਪਿੰਦਰ ਹੋਰੀ ਗਏ ਨਹੀਂ ਸਕੂਲ ਅੱਜ, ਕਹਿੰਦੇ ਰਿਜ਼ਲਟ ਆ ਗਿਆ ਕੱਲ੍ਹ ਨੂੰ, ਕੱਲ੍ਹ ਦਾ ਦਿਨ ਰਹਿ ਕੇ ਐਡਮਿਸ਼ਨ ਕਰਾਈ, ਉਹ ਤੋਂ ਬਾਅਦ ਗਰਮੀ ਦੀਆਂ ਛੁੱਟੀਆਂ ਆ ਰਹੀਆਂ ਨੇ। ਅਤੇ ਅੱਜ ਆਪਾਂ ਨੇ ਆਪਣੇ YouTube ਵਾਲੇ ਨੰਬਰ 'ਤੇ ਪਾਇਆ ਹੋਇਆ ਜੀ, ਬਹੁਤ ਸੋਹਣੇ ਟੈਬੀ ਦੇ ਵੀ ਸੂਟ ਆ ਗਏ ਅਤੇ ਕਾਟਨ ਬਰਬਰੀ ਦੇ ਵੀ। ਉੱਥੇ ਸਟੇਟਸ ਲਾਏ ਹੋਏ ਨੇ, ਮੇਰੀਆਂ ਭੈਣਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ ਜੀ। ਅਤੇ ਤੁਸੀਂ ਪ੍ਰਾਈਜ਼ ਦੀ ਬੇਚਿੰਤ ਰਿਹਾ ਕਰੋ ਜੀ, ਭੈਣਾਂ ਸੂਟ ਪਾਉਂਦੀਆਂ ਨੇ ਵੀ ਹੋਰ ਰੇਟ ਘੱਟ ਪਾਉਂਦੇ ਨੇ, ਉਹਨਾਂ ਦੇ ਜੀ ਫੈਬਰਿਕ ਦਾ ਫਰਕ ਹੁੰਦਾ ਉਹ।
ਉਹ ਪ੍ਰਿੰਟ ਸੇਮ ਹੋਣਗੇ ਤੇ ਫੈਬਰਿਕ ਸੇਮ ਹੋਏਗਾ, ਪਰ ਬ੍ਰਾਂਡ ਨਹੀਂ ਹੋਏਗਾ ਜੀ ਉਹ। ਦੇਖੋ ਜੀ, ਆਪਾਂ ਨੇ ਦਾਲ ਧਰਤੀ, ਸਬਜ਼ੀ, ਆਟਾ ਗੁੰਨ ਕੇ ਰੱਖ ਦਿੰਦੇ ਹਾਂ। ਹਨੇਰੀ ਦਾ ਮੌਸਮ ਜਿਹਾ ਹੋਇਆ ਪਿਆ, ਐ ਨਹੀਂ ਪਤਾ ਸੈਫੀ ਆਇਆ ਕਦੋਂ ਮੀਂਹ ਆ ਜੇ। ਹਾਂ, ਹਨੇਰੀ ਆ ਜੇ, ਮੀਂਹ ਵਾਲਾ ਤਾਂ ਹਜੇ ਕਿਹੜਾ ਮਾਹੌਲ ਹੈ। ਤੇ ਉਹਨਾਂ ਦੀ ਪਹਿਲਾਂ ਸਟੈਂਪ ਚੈੱਕ ਕਰ ਲਿਆ ਕਰੋ ਵੀ ਕਿਵੇਂ ਦੀ ਆ। ਆਪਾਂ ਇੱਕ ਦੂਜੇ ਦੀ ਹੈ ਨਾ ਇੱਦਾਂ ਹੀ ਕੋਈ ਸ਼ੋਰਟਸ ਵੀਡੀਓ ਪਾਈ ਹੁੰਦੀ ਆ, ਉਹ ਦੇਖ ਕੇ ਕਹਿ ਦਿੰਦੇ ਆ ਵੀ ਤੁਹਾਡੇ ਸੂਟ ਮਹਿੰਗੇ ਨੇ ਜਾਂ ਸਸਤੇ ਨੇ, ਵੀ ਉਹਨਾਂ ਦੇ ਇੰਨੇ ਨੇ। ਤੁਸੀਂ ਸਟੈਂਪ ਚੈੱਕ ਕਰੋ ਜੀ ਫੈਬਰਿਕ ਦੀ, ਫੇਰ ਆਪਾਂ ਕਹਿ ਸਕਦੇ ਹਾਂ ਨਾ ਵੀ ਰੇਟ ਘੱਟ ਹੈ। ਬਾਕੀ ਸਾਨੂੰ ਸਾਡੀ ਫੈਬਰਿਕ ਦਾ ਇੰਨਾ ਕੁ ਯਕੀਨ ਹੈ ਵੀ ਅਸੀਂ ਸਾਨੂੰ ਕੋਈ ਵੀ ਕਸਟਮਰ ਇਹ ਨਹੀਂ ਕਹੇਗਾ ਵੀ ਸੂਟ ਖਰਾਬ ਹੋ ਗਿਆ, ਹੈ ਨਾ। ਅਤੇ ਚਲੋ ਜੀ, ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਠੀਕ ਲੱਗਦਾ ਤਾਂ ਤੁਸੀਂ ਕਰ ਸਕਦੇ ਹੋ। ਬਾਕੀ ਸਾਡੀ ਗਰੰਟੀ ਹੋਊਗੀ। ਜਿਹੜਾ ਬ੍ਰੈਂਡ ਦਾ ਕੱਪੜਾ ਹੋਏਗਾ ਜੀ, ਉਹ ਥੋੜ੍ਹਾ ਮਹਿੰਗਾ ਹੀ ਹੁੰਦਾ ਹੈ ਨਾ। ਅਤੇ ਮੇਰੀ ਥੋੜ੍ਹੀ ਜਿਹੀ ਅੱਖ ਇੱਥੇ ਜੇ ਥੋੜ੍ਹੀ ਜਿਹੀ ਰੜਕ ਪੈ ਰਹੀ ਹੈ, ਹੁਣ ਮੈਂ ਦੋ ਤਿੰਨ ਵਾਰ ਦਵਾਈ ਹੋਰ ਪਵਾਵਾਂ। ਮੂਹਰੇ ਰਾਤ ਆਉਂਦੀ ਹੈ, ਮੈਨੂੰ ਤਾਂ ਮਾੜੀ ਜਿਹੀ ਚੀਜ਼ ਪੈਣ ਲੱਗ ਜਾਂਦੀ ਹੈ ਜਦੋਂ ਟੈਨਸ਼ਨ ਹੋ ਜਾਂਦੀ ਹੈ। ਅਤੇ ਚਲੋ ਜੀ, ਪਤਾ ਕੀ ਹੈ, ਦਿਨ 'ਚ ਤਾਂ ਡਾਕਟਰ ਵੀ ਮਿਲ ਜਾਂਦੇ ਨੇ ਜੀ, ਰਾਤ ਨੂੰ ਤਾਂ ਡਾਕਟਰ ਵੀ ਨਹੀਂ ਉੱਠਦੇ, ਕੀ ਕਰੀਏ, ਇਹ ਵੀ ਆਪਾਂ ਨੂੰ ਮਜਬੂਰੀਆਂ ਮਾਰਦੀਆਂ ਨੇ, ਹੈ ਨਾ। ਚਲੋ ਜੀ, ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਕੱਲ੍ਹ ਨੂੰ ਨਵੀਂ ਵੀਡੀਓ ਨਾਲ ਮਿਲਦੇ ਹਾਂ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।